ਅਨੇਕ ਚੈਕਿੰਗ ਕੀਤੀ ਗਏ ਪਹਿਲੇ ਉਸਦੇ ਬਾਰੇ ਦੱਸ ਅੱਜ ਚੈਕਿੰਗ ਪਹਿਲਾਂ ਰੋਪੜ ਸਾਡਾ ਜਿਹੜਾ ਟੈਸਟ ਟ੍ਰੈਕ ਆ ਆਰਟੀਓ ਦਫਤਰ ਆ ਉੱਥੇ ਚੈਕਿੰਗ ਕੀਤੀ ਮੁਰਕੇ ਫਗਵਾੜੇ ਵੀ ਗਏ ਆ ਤੇ ਹੁਣ ਜਲੰਧਰ ਦੇ ਆਰਟੀਓ ਦਫਤਰ ਆਏ ਆ ਤੇ ਬੱਚਿਆਂ ਨੂੰ ਇੱਥੇ ਪੁੱਛਿਆ ਵੀ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਾਂ ਕੋਈ ਕਿਸੇ ਨੇ ਪੈਸੇ ਵੱਧ ਲਏ ਆ ਤੇ ਤਕਰੀਬਨ ਬੱਚਿਆਂ ਨੇ ਇਹੋ ਦੱਸਿਆ ਵੀ ਅਸੀਂ ਕੈਫੇ ਤੋਂ ਅਪਲਾਈ ਕਰਕੇ ਆਏ ਆ ਉਹ ਤੇ ਜਿਹੜਾ ਲਰਨਿੰਗ ਲਾਇਸੈਂਸ ਆ ਉਹ ਬੱਚੇ ਆਪਣੇ ਫੋਨ ਤੋਂ ਆਪ ਆਨਲਾਈਨ ਅਪਲਾਈ ਕਰ ਸਕਦੇ ਆ ਤੋ ਪਤਾ ਨਹੀਂ ਕਿਉਂ ਇਦਾਂ ਕਰਦੀ ਬੱਚੇ ਸਰਕਾਰ ਨੂੰ ਤੇ ਪੂਰੀ ਸਹੂਲਤ ਆ ਤੇ ਚਲੋ ਗਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਰਟੀਓ ਦਫਤਰਾਂ ਦੇ ਵਿੱਚ ਹਰ ਟੈਸਟ ਟਰੈਕ ਤੇ ਦੋ ਦੋ ਬੰਦੇ ਪਾਵਾਂਗੇ ਜਿਹਦੇ ਨਾਲ ਜਿਹੜਾ ਕੈਫੇ ਤੇ ਜਾਂਦੇ ਆ ਕੋਈ 100 200 ਰੁਪਈਆ ਵੀ ਜਿਹੜਾ ਕੋਈ ਕੈਫੇ ਵਾਲਾ ਵੱਧ ਲੈਂਦਾ ਉਹ ਵੀ ਬੱਚਿਆਂ ਤੋਂ ਜਿਹੜਾ ਵੱਧ ਨਾ ਲਿਆ ਜਾਵੇ ਜੋ ਸਰਕਾਰੀ ਫੀਸ ਆ ਜੋ ਸਰਕਾਰੀ ਮਾਪਦੰਡ ਆ ਉਹਦੇ ਅਨਸਾਰ ਹੀ ਫੀਸ ਦਿੱਤੀ ਜਾਵੇ ਤੇ ਨਾਲ ਟਰੈਕ ਦੇ ਉੱਤੇ ਜਿਹੜੀਆਂ ਮੁੱਖ ਲੋੜਾਂ ਨੇ ਉਦੇ ਐਬੀਏ ਦੇ ਵਿੱਚ 1.5 ਲੱਖ ਰੁਪਈਆ ਸਾਡੇ ਐਸਟੀਸੀ ਦਫ਼ਤਰਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਚਾਹੁੰਦੇ ਆ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਆ ਸਰਕਾਰੀ ਦਫ਼ਤਰਾਂ ਜਾਣ ਤੇ ਉੱਥੇ ਸ਼ਾਦਾ ਪ੍ਰਬੰਧ ਹੋਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ ਬੈਨ ਨੂੰ ਬੈਂਚ ਹੋਣ ਤਾਂ ਜੋ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਅਸੀਂ ਆਪੇ ਐਸਟੀਸੀ ਦਫ਼ਤਰਾਂ ਨੂੰ ਸਾਰੇ ਆਰਟੀਓ ਦਫ਼ਤਰਾਂ ਨੂੰ ਨਿਰਦੇਸ਼ ਕਰਦੇ ਆ ਕਿ 1.5 ਲੱਖ ਰੁਪਈਆ ਦੀ ਤੁਸੀਂ ਕੋਈ ਵੀ ਤੁਹਾਨੂੰ ਜਿਹੜਾ ਸਮਾਨ ਚਾਹੀਦਾ ਪੀਣ ਵਾਲੇ ਪਾਣੀ ਵਾਸਤੇ ਜਿਹੜਾ ਕੈਂਡੀ ਆ ਉਹ ਜਾਂ ਬੈਂਚ ਲਾਉਣੇ ਆ ਜਾਂ ਸ਼ੈੱਡ ਪਾਉਣਾ ਉਹ ਤੁਸੀਂ ਆਪਦੇ ਤੌਰ ਤੇ ਕਰ ਸਕਦੇ ਜੀ ਤੇ ਇਹਨਾਂ ਤੋਂ ਹੋਰ ਵੀ ਜੇ ਕੋਈ ਮੁਸ਼ਕਲ ਆ ਇਹਨਾਂ ਨੂੰ ਦਫ਼ਤਰਾਂ ਨੂੰ ਇਹਨਾਂ ਤੋਂ ਰਿਵਿਊ ਮੰਗਾਗੇ ਜੋ ਵੀ ਇਹਨਾਂ ਦੀਆਂ ਮੰਗਾਂ ਉਹ ਇਹਨਾਂ ਤੋਂ ਲੈ ਕੇ ਤੇ ਇਹਨਾਂ ਦੀਆਂ ਮੰਗਾਂ ਹੱਲ ਕਰਾਂਗੇ ਮੰਤਰੀ ਸਾਹਿਬ ਲੋਕ ਬਾਰ-ਬਾਰ ਚੱਕਰ ਮਾਰਦੇ ਆ ਕਹਿੰਦੇ ਬਹੁਤ ਚੱਕਰ ਘਟਨੇ ਪੈਂਦੇ ਸਾਨੂੰ ਬਹੁਤ ਪਰੇਸ਼ਾਨੀ ਹੈ ਡਿਲੇ ਚੱਲਦੀ ਆ ਪਿਆਰ ਆਰਟੀਸ ਦੀ ਡਿਲੇ ਚੱਲਦੀਆਂ ਜਿਹੜੀਆਂ ਪ੍ਰਿੰਟਿੰਗ ਵੀ ਰੰਤ ਪਈਏ ਕਿਸ ਤਰ੍ਹਾਂ ਦੇਖਿਆ ਸਾਰਾ ਕੰਮ ਜਾ ਰਿਹਾ ਪ੍ਰਿੰਟਿੰਗ ਜਿਹੜੀ ਹੈ ਨਾ ਪਹਿਲਾਂ ਸਮਾਰਟ ਚਿਪ ਕੰਪਨੀ ਕੋ ਟੈਂਡਰ ਹੀ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਗਲਤ ਤਰੀਕੇ ਨਾਲ ਸਾਰਾ ਲੈ ਕੇ ਤੇ ਉਹਨਾਂ ਕੰਮ ਛੱਡਿਆ ਉਹਦੇ ਬਾਅਦ ਇਹ ਜਿਹੜੀ ਪ੍ਰਿੰਟਿੰਗ ਆ ਆਰਸੀ ਦੀ ਡਰਾਈਵ ਲਾਇਸੈਂਸ ਦੀ ਉਹ ਅਸੀਂ ਸਰਕਾਰੀ ਤੌਰ ਤੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਛਪਦੀ ਪਈ ਆ ਤੇ ਜਿਹੜੀ ਪੈਂਡੈਂਸੀ ਆ ਆਉਂਦੇ 1.5 ਮਹੀਨੇ ਦੇ ਵਿੱਚ ਉਹ ਵੀ ਖਤਮ ਹੋ ਜਿਹੜਾ ਸਰਕਾਰੀ ਤੌਰ ਤੇ ਅਸੀਂ ਛਾਪਦੇ ਪਏ ਉਹ ਤੇ ਛਪਦੀ ਪਈ ਆ ਨਾਲ ਅਸੀਂ ਜਿਹੜੀ ਟੈਂਡਰ ਦੀ ਪ੍ਰਕਿਰਿਆ ਡੀਐਲ ਤੇ ਆਰਸੀ ਦਾ ਟੈਂਡਰ ਉਹ ਵੱਖਰਾ ਦਵਾਂਗੇ ਜਿਹੜੇ ਸਾਡੇ ਟੈਸਟ ਟਰੈਕ ਆ ਉਹਨਾਂ ਦਾ ਟੈਂਡਰ ਜਿਹੜਾ ਵੱਖਰਾ ਦਵਾਂਗੇ ਸਾਡੇ ਟੈਸਟ ਟਰੈਕ ਵੀ ਚੱਲਦੇ ਪਏ ਆ ਤੇ ਸਿਫਾਈ ਵੀ ਹੁੰਦੀ ਪਈ ਆ ਜਿਹੜੀ ਵੇਖੋ ਪੈਂਡੈਂਸੀ ਹੋਈ ਆ ਸਮਾਰਟ ਕੱਪ ਕਰਕੇ ਉਹਨਾਂ ਦੀ ਲਗਭਗ 5 ਕਰੋੜ ਦੀ ਜਿਹੜੀ ਸਿਕਿਉਰਿਟੀ ਆ ਉਹ ਵੀ ਜਬਤ ਕਰਨ ਦੀ ਪ੍ਰਕਿਰਿਆ ਰੰਮੀ ਆ ਉਹ ਵੀ ਜਬਤ ਹੋਣੀ ਆ ਲਗਭਗ 5-6 ਕਰੋੜ ਦਾ ਉਹਨਾਂ ਦਾ ਜਿਹੜਾ ਕੰਮ ਕੀਤਾ ਸੀ ਉਹ ਵੀ ਉਹਨਾਂ ਦੀ ਰਾਸ਼ੀ ਆ ਉਹ ਵੀ ਜਬਤ ਹੋਣੀ ਆ ਨਾਲ ਇਸ ਫਰਮ ਨੂੰ ਸਮਾਰਟਚਿਪ ਨੂੰ ਬਲੈਕਲਿਸਟ ਕਰਨ ਦੀ ਪ੍ਰਕਿਰਿਆ ਵੀ ਚੱਲ ਰਹੀ ਆ ਇਹ ਬਲੈਕਲਿਸਟ ਹੋਊ ਫਰਮ ਪੰਜਾਬ ਤੇ ਛੱਟੋ ਪੂਰੇ ਭਾਰਤ ਚ ਕਿਤੇ ਵੀ ਟੈਂਡਰ ਲੈਣ ਜੋ ਕਿ ਨਹੀਂ ਰਹਿਣਗੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਖੇਤਲ ਖਰਾਬੀ ਕੀਤੀ ਆ ਉਹਨਾਂ ਦਾ ਵੀ ਕੰਮ ਜਿਹੜਾਗਾ ਸਦਾ ਲਈ ਬੰਦ ਹੋਊਗਾ ਬਾਕੀ ਲਾਲਾ ਦਾ ਕਿਸ ਤਰ੍ਹਾਂ ਦਾ ਦੇਖਦੇ ਹੋ ਤੇ ਲਾ ਜਿਹੜੇ ਇੱਥੇ ਇਹ ਜਿਹੜੇ ਸਭਾ ਬਲ ਦੇ ਆਦਾਬ ਹੋਈਆਂ ਸਾਨੂੰ ਅਕਸਰ ਕਹਿੰਦੇ ਕਿ ਇਸ ਲਿਖੇ ਭੇਜੋ ਤਿੰਨ ਸਾਲਾਂ ਤੋਂ ਕਿਤੇ ਨਹੀਂ ਸਟਾਫ ਨਾਲ ਤੈਤੀ ਨਾ ਚਫਤਰਾ ਸਟਾਫ ਅਜੇ ਤੱਕ ਪੂਰਾ ਨਹੀਂ ਸਟਾਫ ਵਾਕਈ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਸਟਾਫ ਇਹਨਾਂ ਤੋਂ ਲੈਣੀ ਆ ਪੂਰੀ ਰਿਵਿਊ ਲਵਾਂਗੇ ਜੋ ਇਹਨਾਂ ਨੂੰ ਸਟਾਫ ਦੀ ਲੋੜ ਆ ਸਟਾਫ ਉਹ ਵੀ ਪੂਰਾ ਕਰਾਂਗੇ ਨਾਲ ਹਰ ਟਰੈਕ ਤੇ ਦੋ ਬੰਦੇ ਦੇਵਾਂਗੇ ਤਾਂ ਜੋ ਬੱਚੇ ਜਿਹੜੇ ਕੈਫੇ ਤੋਂ ਜਾਂ ਕਚਹਿਰੀ ਤੋਂ ਜਾਂ ਕਿਸੇ ਦੁਕਾਨ ਤੋਂ ਅਪਲਾਈ ਕਰਕੇ ਆਉਂਦੇ ਆ ਉਹਨਾਂ ਨੂੰ ਕਿਤੇ ਜਾਣਾ ਨਾ ਪਵੇ ਉਹ ਜਿਹੜਾ ਕੰਪਿਊਟਰ ਆ ਕੇ ਬੈਠਾ ਉਹਨੇ ਤਾਂ ਕੋਈ ਇਹਨਾਂ ਤੋਂ ਬੱਚਿਆਂ ਤੋਂ ਚਾਰਜ ਕਰਨਾ ਹੀ ਕਰਨਾ ਸਰ ਕਦੋਂ ਤੱਕ ਉਮੀਦ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਮੁਕੰਮਲ ਕਰ ਲਿਆ ਜਾਵੇਗਾ ਕਿਉਂਕਿ ਲੋਕ ਲੰਬੇ ਸਮੇਂ ਤੋਂ ਪਰੇਸ਼ਾਨ ਨੇ ਔਰ ਲੋਕਾਂ ਦੀ ਕੰਪਲੇਂਟ ਕਾਫੀ ਲੰਬੇ ਸਮੇਂ ਤੋਂ ਆ ਰਹੀ ਹੈ ਜਲਦੀ ਜਿਹੜੀਆਂ ਇਹ ਪਰੇਸ਼ਾਨੀਆਂ ਇਹਨਾਂ ਦਾ ਹੱਲ ਕੀਤਾ ਜਾਏਗਾ ਮੇਨ ਤੇ ਇਹ ਹੋਈ ਆਪੀ ਦਫ਼ਤਰਾਂ ਦੇ ਵਿੱਚ ਸਟਾਫ ਪੂਰਾ ਹੋਵੇ ਜੋਂ ਸਟਾਫ ਪੂਰਾ ਹੋ ਗਿਆ ਆਪੇ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਲੋਕ ਲੋਕ ਇੱਕ ਮਿੰਟ ਲੋਕ ਕਿਧੋਂ ਆਉਂਦੇ ਤੱਕ ਦਲਾਲ ਮਿਲ ਜਾਂਦਾ ਉਹ ਪੈਸੇ ਵੀ ਜਿਆਦਾ ਚਾਰजेस ਕਰਦੇ ਉਸ ਦੇ ਉੱਪਰ ਕਿਸ ਤਰ੍ਹਾਂ ਨਿਗਰ ਰੱਖੀਂ ਦਲਾਲਾਂ ਦਾ ਬਿਲਕੁਲ ਕੰਮ ਬੰਦ ਹੋਊਗਾ ਆਰਟੀਓ ਸਾਹਿਬ ਖੜੇ ਆ ਕੋਈ ਵੀ ਦਲਾਲ ਪ੍ਰਾਈਵੇਟ ਬੰਦਾ ਇਸ ਦਫ਼ਤਰ ਦੇ ਵਿੱਚ ਨਹੀਂ ਵੜੂਗਾ ਜਿਹੜੇ ਬੱਚਾ ਐਪਲੀਕੈਂਟ ਆ ਜਾਂ ਜਿਹੜਾ ਬਜ਼ੁਰਗ ਜਾਂ ਨੌਜਵਾਨ ਜਿਹੜਾ ਵੀ ਆਪਦਾ ਬਣਾਉਣ ਆਇਆ ਡਰਾਈਵਿੰਗ ਲਾਇਸੈਂਸ ਉਹਦੀ ਹੀ ਟਰਾਈ ਹੋਊਗੀ ਸਾਡਾ ਬਾਹਰ ਦਫ਼ਤਰ ਆ ਉਹਦੇ ਬਾਹਰ ਬੈਠਾ ਬੰਦਾ ਜਿਹੜਾ ਐਪਲੀਕੈਂਟ ਆ ਉਹੋ ਹੀ ਸਾਈਨ ਕਰਕੇ ਉਹਦੀ ਫੋਟੋ ਓਕੇ ਉਹੋ ਹੀ ਅੰਦਰ ਆਊਗਾ ਦੂਜਾ ਬੰਦਾ ਕੋਈ ਅੰਦਰ ਨਹੀਂ ਆਊਗਾ ਅੱਜ ਆਪਾਂ ਸਾਰੇ ਇੱਥੇ ਆਏ ਆ ਉਹ ਤਾਂ ਆ ਕੇ ਆਪਾਂ ਚੈਕਿੰਗ ਕਰਨ ਆਏ ਆ ਉਦਾਂ ਗੇਟ ਤੋਂ ਹੀ ਉਸ ਬੰਦੇ ਨੂੰ ਹੀ ਅੰਦਰ ਆਉਣ ਦਿੱਤਾ ਜਾਂਦਾ ਜਿਹੜਾ ਐਪਲੀਕੈਂਟ ਆ ਜਿੰਨੇ ਇੱਥੇ ਟ੍ਰਾਇਲ ਦੇਣਾ ਆ ਦੂਜਾ ਬੰਦਾ ਅੰਦਰ ਨਹੀਂ ਆ ਸਕਦਾ ਬਾਕੀ ਜਦੋਂ ਆ ਟ੍ਰਾਇਲ ਹੁੰਦਾ ਹੈ ਕਿ ਬੱਚੇ ਨੂੰ ਇਹ ਵੀ ਪੁੱਛਿਆ ਵੀ ਤੁਸੀਂ ਜਿਹੜੀ ਦੁਕਾਨ ਤੋਂ ਅਪਲਾਈ ਕੀਤਾ ਉਹਦਾਂ ਗੱਲ ਨਹੀਂ ਕੀਤੀ ਵੀ ਸਾਡਾ ਉਹੀ ਟ੍ਰਾਈਲ ਤੋਂ ਪਹਿਲਾਂ ਕਲੀਅਰ ਕਰਾ ਦਿਓ ਕਹਿੰਦੇ ਕੀਤੀ ਆ ਗੱਲ ਪਰ ਉਹ ਕਹਿੰਦੇ ਵੀ ਟ్రਾਈ ਆਪ ਹੀ ਦੇਣੀ ਪੈਣੀ ਆ ਇਦਾਂ ਨਹੀਂ ਹੁੰਦਾ ਕੁਝ ਵੀ ਜਿਹੜਾ ਟ੍ਰਾਇਲ ਇੱਥੇ ਹੁੰਦਾ ਉਹਦੀ ਜਿਹੜੀ ਰਿਕਾਰਡਿੰਗ ਆ ਇੱਥੇ ਵੀ ਕੰਪਿਊਟਰ ਤੇ ਹੁੰਦੀ ਆ ਉਹਦੇ ਬਾਅਦ ਹੈੱਡ ਆਫਿਸ ਦੇ ਵਿੱਚ ਐਨ ਆਈ ਸੀ ਦੇ ਦਫ਼ਤਰ ਦੇ ਵਿੱਚ ਵੀ ਇਹਦੀ ਰਿਕਾਰਡਿੰਗ ਹੁੰਦੀ ਜੇ ਬੱਚਾ ਉਹ ਐਨ ਆਈ ਸੀ ਦੇ ਦਫ਼ਤਰੋਂ ਉੱਥੋਂ ਪਾਸ ਹੋ ਹੈੱਡ ਆਫਿਸ ਤੋਂ ਉਹੋ ਬੱਚਾ ਇੱਥੋਂ ਪਾਸ ਹੋ ਜੇ ਉਹ ਉੱਥੋਂ ਫੇਲ ਹੋ ਤੇ ਇੱਥੋਂ ਵੀ ਫੇਲ ਹੋਊਗਾ ਪਿਛਲੇ ਦਿਨ ਪਿਛਲੇ ਦਿਨ ਜੀ ਜੀ ਲਾਸ ਨਾ ਇਹਨਾਂ ਆਟੋਮੈਟਿਡ ਡਰਾਈਵਿੰਗ ਸੈਂਟਰ ਦੇ ਸਾਹਮਣੇ ਬਿਜ਼ਨਸ ਕੀ ਕਰਨ ਨੂੰ ਆ ਕਿ ਜਿਹੜਾ ਇਹ ਬਦਲਣਾ ਪਿਆ ਸਮਝੋ ਜੰਦਰ ਦੇ ਐਸਐਸ ਵੀ ਸਸਪੈਂਡ ਕਰਤਾ ਕੁਝ وجہ ਕੀ ਸੀ ਉਹ ਤੇ ਜਿਹੜੀ ਕਾਰਨ ਉਹਦੇ ਵਿੱਚ ਆਪਣੇ ਕੋਲ ਤਾਂ ਹੀ ਆਈ ਕੀ ਹੈ ਜਿਹੜਾ ਐਡਵਰਟਸਟੈਪ ਲੈਣਾ ਪਿਆ ਦੇਖੋ ਇਹੋ ਹੀ ਜਿਹੜੇ ਪ੍ਰਾਈਵੇਟ ਏਜੰਟ ਬੈਠੇ ਸਾਰ ਜਿਹੜੇ ਗਲਤ ਤਰੀਕੇ ਨਾਲ ਜਿਹੜੇ ਨਹੀਂ ਜਿੰਨਾ ਲੋਕਾਂ ਨੂੰ ਅਪਲਾਈ ਕਰਨ ਦਾ ਪਤਾ ਉਹ ਲਰਨਿੰਗ ਲਾਇਸੈਂਸਾਂ ਦੇ ਵੀ ਪੈਸੇ ਲਈ ਜਾਂਦੇ ਸਾਰ ਬੈਠੇ ਜਿੱਦ ਕੀ ਆਨਲਾਈਨ ਸਬੂਤਾਂ ਜਿਦੀ ਕਿ ਸਿਰਫ ਸਰਕਾਰੀ ਫੀਸ 3 350 350 400 ਰੁਪਇਆ ਉਹਦੇ ਵੀ ਉਹ ਪੈਸੇ ਲਈ ਜਾਂਦੇ ਆ ਵਾਧੂ ਪੈਸੇ ਚਾਰਜ ਕਰੀ ਜਾਂਦੀ ਜੀਦਾ ਕਰਕੇ ਰੇਡ ਵੱਜੀ ਤੇ ਜਿਹੜਾ ਵੀ ਵੇਖੋ ਕਰਪਸ਼ਨ ਕਰੂਗਾ ਉਹਦੇ ਤੇ ਸਖਤੋ ਸਖਤ ਕਾਰਵਾਈ ਹੋਊਗੀ ਅੱਜ ਵੀ ਮੈਂ ਆਰਟੀਓ ਸਾਹਿਬ ਨੂੰ ਕਹਿੰਦਾ ਵੀ ਪ੍ਰਾਈਵੇਟ ਦਲਾਲ ਕੋਈ ਵੀ ਅੰਦਰ ਐਂਟਰ ਨਹੀਂ ਹੋਣਾ ਚਾਹੀਦਾ ਜਿਹੜਾ ਐਪਲੀਕੈਂਟ ਆ ਉਹੋ ਹੀ ਅੰਦਰ ਆਉਣਾ ਚਾਹੀਦਾ ਉਹੋ ਹੀ ਗੱਡੀ ਚਲਾਵੇ ਬਾਕੀ ਦੇਖਿਆ ਕੈਮਰੇ ਇਹ ਜਿਹੜੇ ਸਾਡੇ ਆਰਟੀਓ ਦਫਤਰ ਇਥੇ ਜਲੰਧਰ ਟਰੈਕ ਦੇ ਵਿੱਚ ਲੱਗੇ ਆ ਉਹ ਕੈਮਰਿਆਂ ਦੇ ਵਿੱਚ ਜਿਹੜਾ ਬੰਦਾ ਗੱਡੀ ਦੇ ਵਿੱਚ ਵੀ ਬੈਠਦਾ ਉਦੀ ਪ੍ਰੋਪਰ ਅੰਦਰ ਸ਼ਕਲ ਦਾ ਪਤਾ ਲੱਗਦਾ ਵੀ ਕਿਹੜਾ ਬੰਦਾ ਉਹਦੀ ਰਿਕਾਰਡਿੰਗ ਹੁੰਦੀ ਆ ਇਹ ਆਪਾਂ ਜੇ ਆ ਟ੍ਰੈਕ ਦੀ ਰਿਕਾਰਡਿੰਗ ਚੈੱਕ ਵੀ ਕਰਨੀ ਹੋਵੇ ਬਾਅਦ ਚ ਆਪਾਂ ਚੈੱਕ ਕਰ ਸਕਦੇ ਆ ਵਿੱਚ ਜਿਹੜਾ ਐਪਲੀਕੈਂਟ ਆ ਉਹਦੀ ਫੋਟੋ ਬਾਅਦ ਚ ਵੀ ਸੇਵ ਰਹਿੰਦੀ ਆ ਆਉਂਦੀ ਰਹਿੰਦੀ ਆ ਤੇ ਜਿਹੜਾ ਬੰਦਾ ਆਪਦੇ ਮਤਲਬ ਬਾਹਨ ਤੇ ਆਉਂਦਾ ਆ ਦੇਣ ਟ੍ਰੈਲ ਉਹਦੇ ਆਧਾਰ ਕਾਰਡ ਨਾਲ ਜਿਹੜੀ ਸ਼ਕਲ ਰਲਦੀ ਮਿਲਦੀ ਉਹ ਬੰਦਾ ਹੀ ਬੋਗਾ ਗਾਂ ਆਉਣ ਵਾਲੇ ਸਮੇਂ ਚ ਅਸੀਂ ਇਹਦੇ ਵਿੱਚ ਹੋਰ ਵੀ ਸੁਧਾਰ ਕਰਾਂਗੇ ਉਹ ਜਿਹੜੀ ਈਜਾਸੀ ਰੇਡ ਤੋਂ ਦੱਸੋ ਕਿ ਆਪ ਰੇਡ 'ਚ ਬੰਦੇ ਬਣੇ ਕਿ ਅਸੀਂ ਗਲਤੀ ਸੀ ਕਿ ਆ ਰੇਡ 'ਚ ਖਾਮੀਆਂ ਰਹੀਆਂ ਸੀ ਜਿਹੜਾ ਆਪਾ ਸਰਕਾਰ ਨੇ ਇੰਨਾ ਵੱਡਾ ਸਟੈਪ ਲ取ਾ ਕਿ ਐਸਐਸਪੀ ਨੇ ਵੀ ਜਿਹੜਾ ਚੇਂਜ ਕਰਨਾ ਸੀ ਉਹ ਸੁਚਾਲੇ ਸੀ ਕੀਤਾ ਹੈ ਕਿ ਹੈ ਕਿ ਅਥੋਰਿਟੀ ਦੇ ਦੇਖੋ ਕੋਈ ਕਾਰਨ ਹੋਊਗਾ ਤਾਂ ਹੀ ਕਾਰਵਾਈ ਹੋਈ ਆ ਇਹ ਵਿਭਾਗ ਆ ਵਿਜੀਲੈਂਸ ਸੀਐਮ ਸਾਹਿਬ ਦੇ ਅੰਦਰ ਆ ਸੀਐਮ ਸਾਹਿਬ ਬੜੇ ਸੈਂਸਿਟਰ ਨੇ ਜੇ ਕੁਝ ਗਲਤ ਹੋਇਆ ਤਾਂ ਹੀ ਕਾਰਵਾਈ ਹੋਈ ਆ ਬਾਕੀ ਮੈਂ ਮੱਦੇਂ ਮੱਦੇਂ ਕੁਝ ਗਲਤ ਹੋਇਆ ਦੇਖੋ ਫੇਰ ਉਹ ਗੱਲ ਹੋਇਆ ਗਲਤ ਤਾਂ ਹੀ ਕਾਰਵਾਈ ਹੋਈ ਆ ਤੇ ਜਿਹੜਾ ਗਾਂਹ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਇਹਦੇ ਵਿੱਚ ਸੁਧਾਰ ਲੈਣ ਜਾ ਰਹੇ ਆ ਜਿਹਦੇ ਵਿੱਚ ਅੱਖਾਂ ਦੇ ਪ੍ਰਿੰਟ ਹੋਣਗੇ ਜਿਵੇਂ ਆਪਾਂ ਪਾਸਪੋਰਟ ਬਣਾਉਣ ਜਾਂਦੇ ਆ ਤੇ ਉਹ ਪਾਸਪੋਰਟ ਜਦੋਂ ਬਣਾਉਣ ਵੇਲੇ ਫੋਟੋ ਲੱਤਦੀ ਆ ਉਹ ਅੱਖਾਂ ਦੇ ਪ੍ਰਿੰਟ ਲੈ ਜਾਂਦੇ ਆ ਤੇ ਉਹੋ ਬੰਦੇ ਦਾ ਹੀ ਪਾਸਪੋਰਟ ਜਾਰੀ ਹੁੰਦਾ ਉਸੇ ਤਰ੍ਹਾਂ ਹੀ ਜਿਹੜਾ ਬੰਦਾ ਇੱਥੇ ਟਰੈਕ ਤੇ ਟ੍ਰੈਲ ਦੇਣ ਆਊਗਾ ਜਿਹੜੇ ਬੰਦੇ ਦੇ ਨਾਂ ਤੇ ਉਹ ਟ੍ਰੈਲ ਹੋਣਗੇ ਉਹਦੇ ਅੱਖਾਂ ਦੇ ਪ੍ਰਿੰਟ ਮੈਚ ਕਰਨਗੇ ਉਹੋ ਹੀ ਟ੍ਰੈਲ ਦੇ ਸਕੂਗਾ ਦੂਜਾ ਬੰਦਾ ਟ੍ਰੈਲ ਨਹੀਂ ਦੇ ਸਕੂਗਾ ਜਿਹੜੀ ਪਾਰਦਰਸ਼ਤਾ ਉਹ 100 ਨਹੀਂ 500% ਸਾਫ਼ ਕਰ ਦਿੱਤੀ ਜਾਊਗੀ ਦੂਜਾ ਜਿਹੜਾ ਕੋਈ ਉੰਨੀ ਕੀ ਰੋਲਾ ਪੈਂਦਾ ਉਹ ਰੋਲਾ ਹੀ ਖਤਮ ਹੋ ਜਾਣਗੇ ਜਲੰਧਰ ਟ੍ਰੈਕ ਨੂੰ ਕੀ ਦੇਖ ਕੇ ਜਾ ਰਹੇ ਤੁਸੀਂ ਦੇਖ ਕੇ ਕੀ ਕਮੀਆਂ ਹੈਗੀਆਂ ਜੋ ਜਿਹੜਾ ਜੋ ਵੀ ਜ਼ਰੂਰਤਾਂ ਨੇ ਮੈਂ ਤਾਂ ਪਹਿਲਾਂ ਕਹਿੰਦਾ ਵੀ 1.5 ਲੱਖ ਦੀ ਤੇ ਇਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਆ ਵੀ ਆਪਦੇ ਤੌਰ ਤੇ ਖਰਚਣ ਬਾਕੀ ਇਹਨਾਂ ਨੂੰ ਪਾਣੀ ਵਾਲੀ ਕੈਂਡੀ ਦੀ ਲੋੜ ਆ ਬਹਿਣ ਵਾਲੇ ਬੈਂਚਾਂ ਦੀ ਲੋੜ ਆ ਜਾਂ ਛੱਤ ਦੀ ਲੋੜ ਆ ਕਿਸੇ ਵੀ ਤਰ੍ਹਾਂ ਦੀ ਜੋ ਕੋ ਲੋੜ ਹੈ ਸਾਨੂੰ ਦੇਣ ਅਸੀਂ ਇਹਨਾਂ ਨੂੰ ਪਰਮਿਸ਼ਨ ਦੇਾਂਗੇ ਲੈਣੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਦੇਖੇ ਸ਼ੈੱਡ ਵੀ ਕਿਹੜੀ ਅੱਧੀ ਹੈਗੀ ਹੈ ਸ਼ੈੱਡ ਵੀ ਨਹੀਂ ਹੈਗੀ ਜਿਸ ਸੇ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਬਹੁਤ ਘੰਟੇ ਕਿੜੇਆ ਟਰੈਕ ਦੇ ਉੱਤੇ ਵੇਟ ਕਰਨੀ ਪੈਂਦੀ ਹੈ ਸ਼ੈੱਡ ਜਿੰਨੀ ਵੀ ਜ਼ਰੂਰਤ ਹੋਊਗੀ ਉਹ ਸ਼ੈੱਡ ਆਪਾਂ ਵੱਡਾ ਬਣਵਾ ਕੇ ਦਵਾਂਗੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਵਾਂਗੇ ਵੇਖੋ ਪੰਜਾਬ ਦੇ ਲੋਕ ਸਾਡੇ ਭੈਣਾ ਭਰਾ ਨੇ ਜਿਨ੍ਹਾਂ ਲੋਕਾਂ ਨੇ ਸਾਡੀ ਸਰਕਾਰ ਬਣਾਈ ਹੈ ਸਰਕਾਰ ਆਮ ਲੋਕਾਂ ਦੀ ਤੇ ਆਮ ਲੋਕਾਂ ਲਈ ਸਰਦਾਰ ਭਗਵੰਤ ਸਿੰਘ ਮਾਨ ਕੰਮ ਕਰ ਰਹੇ ਹੈ ਤੇ ਆਮ ਲੋਕਾਂ ਦੀਆਂ ਸਹੂਲਤਾਂ ਨੂੰ ਦੇਖਦੇ ਆ ਇਹ ਸ਼ੈੱਡ ਵੀ ਵੱਡਾ ਕਰਾਂਗੇ ਬੈਂਚ ਵੀ ਲੱਗਣਗੇ ਤਾਂ ਜੋ ਜਿਹੜੇ ਬੱਚਿਆਂ ਦੇ ਨਾਲ ਮਾਪੇ ਆਉਂਦੇ ਆ ਉਹ ਬੈਂਚਾਂ ਥੱਲੇ ਛਾਵੇਂ ਬੈਠ ਸਕਣ ਜੇ ਕਿਨੂੰ ਪਿਆਸ ਲੱਗੀ ਆ ਉਹ ਪਾਣੀ ਪੀ ਸਕੇ ਕਿਉਂਕਿ ਗਰਮੀ ਦੇ ਦਿਨ ਆ ਗਰਮੀ 'ਚ ਸਭ ਤੋਂ ਵੱਡੀ ਲੋੜ ਆ ਪਾਣੀ ਦੀ ਉਹ ਪਾਣੀ ਪੀ ਸਕਣ ਤੇ ਆਪਦਾ ਦੇ ਕਿ ਟ੍ਰਾਇਲ ਬੱਚੇ ਆਪ ਦਾ ਟੈਸਟ ਕਲੀਅਰ ਬੱਚੇ ਮਾਈਕਲ ਜਿਹੜੇ ਨਈ ਲੈ ਕੇ ਆਉਂਦਾ ਇੱਥੇ ਇੱਕ ਵਾਰ ਤੁਸੀਂ ਦੂਸਰੇ ਕੀ ਪਹਿਲਾਂ ਘੱਟ ਜ਼ਿਆਦਾ ਕੀਮਤ ਲਈ ਜਾਂਦੀ ਹੈ ਸਰਕਾਰ ਵੱਲੋਂ ਵੀ ਘੱਟ ਕੀਮਤ ਹੈ ਜਾਂ ਫਿਰ ਇੱਥੇ ਪੋਲਿਟਿਕਾਂ ਦੀ ਕੋਈ ਇਦਾਂ ਦੀ ਗੱਲ ਹੈ ਇਹ ਇਦਾਂ ਹੁੰਦਾ ਵੇਖੋ ਜਿਹੜਾ ਬੱਚਾ ਕੋਈ ਇੱਥੇ ਟ੍ਰਾਇਲ ਜੇਨ ਆਉਂਦਾ ਉਹ ਅੱਗੇ ਮੈਂ ਇੱਕ ਬੱਚੇ ਨੂੰ ਪੁੱਛਿਆ ਵੀ ਮੈਂ ਇਥੋਂ ਕਿਸੇ ਦੀ ਗੱਡੀ ਉਤਾਰੀ ਲਈ ਤੇ ਉਹਨੂੰ ਪਤਾ ਨਹੀਂ ਕੋਈ ਪਤਾ ਨਹੀਂ ਲੱਗਾ ਉਹ ਹੈਂਡ ਬ੍ਰੇਕ ਲੱਗੀ ਰਹੀਗੀ ਤੇ ਉਹ ਟੈਸਟ ਚ ਫੇਲ ਹੋ ਗਿਆ ਇਹ ਇਦਾਂ ਦਾ ਜਿਹਦੀ ਆਪਦੀ ਗੱਡੀ ਹੁੰਦੀ ਹੈ ਤਾਂ ਐਕਸਪੀਰੀਅੰਸ ਹੁੰਦਾ ਆਪਦੀ ਗੱਡੀ ਦੇ ਉੱਤੇ ਵੇ ਆਪ ਦੀ ਗੱਡੀ ਲੈ ਕੇ ਆਊਗਾ ਤੇ ਬੱਚਾ ਸਹੀ ਤਰੀਕੇ ਨਾਲ ਟੈਸਟ ਦੇ ਸਕਦਾ ਜਿਹੜੀ ਕਿਸੇ ਦੀ ਗੱਡੀ ਪੜੂਗਾ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਫਾਲਟ ਵੀ ਹੋ ਸਕਦਾ ਜਾਂ ਬੱਚੇ ਨੂੰ ਉਹਦੀ ਨੌਲੇਜ ਹੀ ਨਹੀਂ ਹੋਣੀ ਇਹ ਤੇ ਆਪ ਦੀ ਗੱਡੀ ਬੱਚਾ ਲੈ ਕੇ ਆਊਗਾ ਤੇ ਉਹਦੇ ਤੇ ਟੈਸਟ ਕਲੀਅਰ ਕਰਨਾ ਉਹਦੇ ਵਾਸਤੇ ਸੌਖਾ ਹੈ ਠੀਕ ਹੈ